ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰ ਭਰਾਵਾਂ ਨੂੰ। ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਤੇ ਅੱਜ ਦੀ ਵੀਡੀਓ 'ਚ ਆਪਾਂ ਤੁਹਾਡੇ ਨਾਲ ਗੱਲ ਕਰਾਂਗੇ ਚਿੱਚੜਾਂ ਤੋਂ ਕਿਵੇਂ ਬਚਾਅ ਰੱਖੀਏ ਪਸ਼ੂਆਂ ਦਾ ਤੇ ਇਹਦੇ ਕੀ ਕੀ ਨੁਕਸਾਨ ਨੇ। ਤੇ ਤੁਹਾਡੇ ਵਾਸਤੇ ਇਦਾਂ ਦੀਆਂ ਹੋਰ ਡੇਅਰੀ ਫਾਰਮ ਦੇ ਰਿਲੇਟਡ ਵੀਡੀਓ ਲੈ ਕੇ ਆਉਂਦੇ ਰਵਾਂਗੇ, ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਮੇਰਾ ਵੀਰ, ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਚਲੋ ਸ਼ੁਰੂ ਕਰਦੇ ਹਾਂ, ਜ਼ਿਆਦਾ ਸਮਾਂ ਆਪਾਂ ਨਹੀਂ ਖਰਾਬ ਕਰਦੇ। ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ ਬਾਈ ਚਿੱਚੜਾਂ ਦੇ ਨੁਕਸਾਨ ਦੀ। ਤੇ ਇੱਕ ਤਾਂ ਬਾਈ ਇਹ ਪਸ਼ੂ ਦੀ ਗਰੋਥ ਨਹੀਂ ਹੋਣ ਦਿੰਦੇ, ਤੇ ਜਿਹੜਾ ਦੁੱਧ ਵਾਲਾ ਪਸ਼ੂ ਆ ਉਹਦੀ ਦੁੱਧ ਦੀ ਉਹ ਜਿਹੜੀ ਪ੍ਰੋਡਕਸ਼ਨ ਆ ਉਹ ਨਹੀਂ ਵੱਧਦੀ, ਤੇ ਇੱਕ ਪਸ਼ੂ ਸਹੀ ਵੱਧਦਾ ਫੁੱਲਦਾ ਨਹੀਂ ਹੈਗਾ। ਤੇ ਛੋਟੇ ਬੱਚਿਆਂ ਦੇ ਜੇ ਲੱਗ ਜਾਣ ਉਹ ਵੀ ਉਹਨਾਂ ਦੀ ਵੀ ਗਰੋਥ ਸਹੀ ਤਰੀਕੇ ਨਾਲ ਨਹੀਂ ਹੋ ਪਾਉਂਦੀ, ਤੇ ਚਿੱਚੜ ਹੀ ਖਾਈ ਜਾਂਦੇ ਉਹਨਾਂ ਨੂੰ। ਇੱਕ ਬਈ ਚਿੱਚੜਾਂ ਨਾਲ ਬਹੁਤ ਸਾਰੀਆਂ ਬਿਮਾਰੀਆਂ ਲੱਗਦੀਆਂ, ਪਸ਼ੂ ਪਸ਼ੂ ਦੇ ਖੁਰਕ ਵੀ ਪੈ ਸਕਦੀ ਆ, ਤੇ ਹੋਰ ਵੀ ਬਹੁਤ ਸਾਰੇ ਕਾਰਨ ਹੋ ਜਾਂਦੇ ਆ। ਆਪਣੇ ਪਸ਼ੂ ਨੂੰ ਚਮੜੀ ਦੇ ਰੋਗ ਵੀ ਹੋ ਸਕਦੇ ਆ, ਧੱਫੜ ਧੁੱਫੜ ਬਹੁਤ ਕੁਛ ਹੋ ਸਕਦਾ ਇਹਨਾਂ ਨਾਲ। ਤੇ ਨਾ ਤਾਂ ਇਹ ਪਸ਼ੂ ਦੀ ਗਰੋਥ ਹੀ ਹੋਣ ਦਿੰਦੇ ਆ ਚੱਜ ਨਾਲ, ਇਸ ਕਰਕੇ ਨੁਕਸਾਨ ਹੀ ਨੁਕਸਾਨ ਆ ਬਈ ਇਹਨਾਂ ਦਾ। ਤੇ ਇਸ ਕਰਕੇ ਆਹੀ ਸਮਾਂ ਵਾ, ਜੇ ਆਪਣੇ ਪਸ਼ੂਆਂ ਨੂੰ ਚਿੱਚੜਾਂ ਤੋਂ ਬਚਾ ਲਓਗੇ ਤਾਂ ਚੰਗੇ ਰਹੋਗੇ, ਨਹੀਂ ਫਿਰ ਬਹੁ- ਬਹੁਤ ਬਿਮਾਰੀਆਂ ਲੱਗਣਗੀਆਂ ਤੇ ਫਿਰ ਤਾਂ ਨੁਕਸਾਨ ਹੀ ਨੁਕਸਾਨ ਆ। ਵੀਰੋ ਆਹ ਦਵਾਈ ਆ, ਦੇਖ ਸਕਦੇ ਆ ਤੁਸੀਂ, ਇਹ ਊਠ ਦੇ, ਸੂਰ ਦੇ, ਬੱਕਰੀਆਂ ਦੇ, ਪਸ਼ੂਆਂ ਦੇ ਤੇ ਕਿਸੇ ਤੇ ਵੀ ਵਰਤ ਸਕਦੇ ਆ, ਕੁੱਤਿਆਂ ਤੇ। ਤੇ ਦੇਖ ਸਕਦੇ ਆ ਤੁਸੀਂ ਆਹ ਦਵਾਈ ਆ, ਗੌਰ ਨਾਲ ਦੇਖ ਲਓ। ਆ ਲਿਖਿਆ ਵਾ ਇੱਥੇ ਸਾਰਾ ਕੁਛ, ਪੜ੍ਹ ਸਕਦੇ ਆ ਤੁਸੀਂ। ਆ ਪ੍ਰਾਈਸ ਵੀ ਚੈੱਕ ਕਰ ਸਕਦੇ ਆ ਵੀਰੇ। ਇਹ ਬਈ ਇੱਕ ਲੀਟਰ ਪਾਣੀ 'ਚ ਦੋ ਐਮ ਐਲ ਪੈਂਦੀ ਆ, ਤੇ ਬਾਕੀ ਤੁਸੀਂ ਆਪ ਹੀ ਹਿਸਾਬ ਲਾ ਲਓ, ਵੇਖ ਸਕਦੇ ਆ ਲਿਖਿਆ ਵੀ ਹੋਇਆ ਪੰਜ ਲੀਟਰ ਪਾਣੀ 'ਚ ਦਸ ਐਮ ਐਲ, ਤੇ ਦੇਖ ਸਕਦੇ ਆ ਇਹ ਅੱਡ ਅੱਡ ਲਿਖਿਆ ਵਾ, ਬੱਕਰੀ ਤੇ ਕਰਨੀ ਆ ਤਾਂ ਹੋਰ ਆ, ਜਿਵੇਂ ਦੇਖ ਸਕਦੇ ਆ ਤੁਸੀਂ, ਸੂਰ ਤੇ ਕਰਨੀ ਆ ਤਾਂ ਅੱਡ ਹਿਸਾਬ ਆ, ਚੈੱਕ ਕਰ ਸਕਦੇ ਆ ਤੁਸੀਂ। ਸਪਰੇਅ ਕਰਨੀ ਆ ਬਈ ਇਹਦੀ, ਤੇ ਇੱਕ ਲੀਟਰ ਪਾਣੀ 'ਚ ਦੋ ਐਮ ਐਲ ਪੈਂਦੀ ਆ। ਹਾਂਜੀ ਵੀਰੋ, ਜੇ ਆਪਣੇ ਪਸ਼ੂਆਂ ਨੂੰ ਚਿੱਚੜਾਂ ਤੋਂ ਬਚਾਉਣਾ ਤਾਂ ਆਹ ਦਵਾਈ ਦੀ ਤੁਸੀਂ ਸਪਰੇਅ ਕਰ ਸਕਦੇ ਆ। ਤੇ ਬਾਕੀ ਆਪਣੇ ਗੇਟਾਂ ਗੂਟਾਂ ਤੇ ਕਲੀ ਕੁਲੀ ਪਾ ਕੇ ਰੱਖੋ, ਜੇ ਬਿਮਾਰੀਆਂ ਇਹਨਾਂ ਨਾਲ ਵੀ ਬਹੁਤ ਆਉਂਦੀਆਂ। ਜੇ ਸਰਦਾ ਤਾਂ ਕਿਸੇ ਹੋਰ ਬੰਦੇ ਨੂੰ ਵੀ ਆਪਣੇ ਪਸ਼ੂਆਂ 'ਚ ਨਾ ਲੈ ਕੇ ਆਓ, ਜੇ ਐਂ ਵੀ ਬਹੁਤ ਕੀਟਾਣੂ ਆਉਂਦੇ ਆ। ਬਾਕੀ ਤੁਸੀਂ ਗੇਟਾਂ ਗੂਟਾਂ 'ਚ ਕਲੀ ਕੁਲੀ ਪਾ ਕੇ ਰੱਖੋ, ਆਪਾਂ ਤਾਂ ਪਾਤੀ। ਤੇ ਚਿੱਚੜਾਂ ਤੋਂ ਤਾਂ ਬਚਾਅ ਬਈ ਬਾਹਲਾ ਚੰਗਾ ਵਾ, ਚਿੱਚੜ ਤਾਂ ਪਸ਼ੂ ਨੂੰ ਵੱਢ ਵੱਢ ਖਾ ਜਾਂਦੇ ਆ। ਤੇ ਇਸ ਕਰਕੇ ਸਫਾਈ ਸਫੂਈ ਵੀ ਪੂਰੀ ਰੱਖਿਆ ਕਰੋ ਆਪਣੇ ਪਸ਼ੂਆਂ ਥੱਲੇ, ਜੇ ਬਿਮਾਰੀਆਂ ਤੋਂ ਬਚਾਉਣਾ ਤਾਂ। ਬਿਮਾਰੀਆਂ ਹੀ ਆ ਜਿਹੜੀਆਂ ਡੇਅਰੀ ਫਾਰਮ ਨੂੰ ਘਾਟੇ ਵੱਲ ਲੈ ਕੇ ਜਾਂਦੀਆਂ, ਤੇ ਬਿਮਾਰੀਆਂ ਤੋਂ ਬਚਾਅ ਰੱਖੋ ਤੇ ਸਫਾਈ ਸਫੂਈ ਆਪਣੀ ਪੂਰੀ ਕਰਕੇ ਰੱਖਿਆ ਕਰੋ, ਗੰਦ ਗੁੰਦ ਨਾ ਛੱਡਿਆ ਕਰੋ ਆਪਣੇ ਪਸ਼ੂਆਂ ਥੱਲੇ, ਠੀਕ ਆ ਜੀ। ਜੇ ਬਾਈ ਤੁਹਾਡੇ ਇੱਕ ਅੱਧੇ ਪਸ਼ੂ ਦੇ ਵੀ ਚਿੱਚੜ ਆ ਤਾਂ ਉਹਨੂੰ ਦੂਜੇ ਪਸ਼ੂਆਂ ਨਾਲੋਂ ਅੱਡ ਰੱਖੋ, ਕਿਉਂਕਿ ਇਹ ਗਾਂਹ ਦੀ ਗਾਂਹ ਫਿਰ ਵੱਧਦੇ ਹੀ ਜਾਂਦੇ ਆ। ਜਿਵੇਂ ਇੱਕ ਪਸ਼ੂ ਦੇ ਪਏ ਆ, ਫਿਰ ਗਾਂਹ ਦੀ ਗਾਂਹ ਦੂਜਿਆਂ ਦੇ ਵੀ ਪਈ ਜਾਂਦੇ ਆ। ਤੇ ਇਸ ਕਰਕੇ ਜੇ ਤੁਹਾਡੇ ਇੱਕ ਅੱਧੇ ਪਸ਼ੂ ਦੇ ਵੀ ਹੈਗੇ ਆ ਤਾਂ ਉਹਨੂੰ ਪਾਸੇ ਰੱਖੋ ਦੂਜਿਆਂ ਨਾਲੋਂ, ਤਾਂ ਕਿ ਗਾਂਹ ਨਾ ਵਧੇ ਇਹ, ਠੀਕ ਹੈ ਜੀ। ਹਾਂਜੀ ਬਾਈ, ਤੇ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਸੀ ਤੇ ਮਿਲਾਂਗੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਵੀਡੀਓ ਬਹੁਤ ਚੰਗੀ ਲੱਗੀ ਹੋਊਗੀ ਤੇ ਤੁਹਾਡੇ ਵਾਸਤੇ ਇਦਾਂ ਦੀਆਂ ਹੋਰ ਡੇਅਰੀ ਫਾਰਮ ਦੇ ਰਿਲੇਟਡ ਵੀਡੀਓ ਲੈ ਕੇ ਆਉਂਦੇ ਰਵਾਂਗੇ। ਇਸ ਕਰਕੇ ਮੇਰਾ ਵੀਰ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਹੋਰ ਵੀਰਾਂ ਭਰਾਵਾਂ ਦਾ ਵੀ ਫਾਇਦਾ ਹੋਵੇ। ਤੇ ਕਮੈਂਟ ਕਰਕੇ ਦੱਸਿਓ ਵੀ ਕਿਵੇਂ ਦੇ ਕਿਵੇਂ ਦਾ ਲੱਗਿਆ ਤੁਹਾਨੂੰ, ਵੀ ਦਵਾਈ ਦੇ ਰਿਜ਼ਲਟ ਕਿਹੋ ਜਿਹੇ, ਕਮੈਂਟ ਕਰਕੇ ਜਰੂਰ ਦੱਸਿਓ, ਠੀਕ ਹੈ ਜੀ। ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਕੇ ਜਾਇਓ ਮੇਰਾ ਵੀਰ ਭਰਾ, ਤੇ ਤੁਹਾਡੇ ਵਾਸਤੇ ਹੋਰ ਇਦਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ।